ਪੁਲਿਸ ਦਾ ਮੈਂ ਬਹੁਤ ਬਹੁਤ ਧੰਨਵਾਦ ਕਰਦਾ ਜੀ ਐਸਐਸਓ ਸਾਹਿਬ ਦਾ ਤੇ ਇਹਨਾਂ ਨੇ ਬਹੁਤ ਚੀਮਾ ਸਾਹਿਬ ਦਾ ਜੀ ਬਹੁਤ ਬਹੁਤ ਧੰਨਵਾਦ ਤੇ ਪਾਰਟੀ ਦਾ ਬਹੁਤ ਧੰਨਵਾਦ ਹੈ ਜਿਨ੍ਹਾਂ ਨੇ ਮੇਰੇ ਨਾਲ ਖੋਹ ਕਰੀ ਜੀ, ਉਹਨਾਂ ਨੇ ਪੁਲਿਸ ਨੇ ਬਹੁਤ ਜਲਦੀ ਚੱਕ ਲਈ ਜੀ।
ਇਹ ਹੋਇਆ ਕਿਵੇਂ ਸੀਗਾ, ਕਦੋਂ ਦੀ ਗੱਲ?
ਸਰ, ਮੈਂ ਦੁੱਧ ਪਾ ਕੇ ਜਾ ਰਿਹਾ ਸੀਗਾ ਆਪਣੇ ਪੱਥਰਾਂ ਵਾਲੀ ਸੜਕ ਨੂੰ ਨਿਕਲਿਆ ਜੀ, ਬਾਈਪਾਸ ਮਿਲਟਰੀ ਵਾਲੇ ਏਰੀਆ, ਉੱਥੇ ਖੜੇ ਸੀ ਇਹ ਮੂੰਹ ਬੰਨੀ ਜੀ।
ਕਿੰਨੇ ਜਣੇ ਸੀ?
ਤਿੰਨ ਜਣੇ ਸੀਗੇ ਜੀ ਇਹ।
ਇਹ ਕੌਣ ਸੀਗੇ, ਪਤਾ ਲੱਗਿਆ?
ਇਹ ਸਰ ਪਹਿਲਾਂ ਤਾਂ ਜਦੋਂ ਮੂੰਹ ਬੰਨੇ ਹੋਏ ਤੇ ਉਦੋਂ ਤਾਂ ਪਤਾ ਨਹੀਂ ਲੱਗਿਆ, ਜਦੋਂ ਹੱਥੋਂ ਪਾਈ ਹੋਈ ਇੱਕ ਤਾਂ ਪਰਨਾ ਲੈ ਗਿਆ ਜੀ ਮੂੰਹ ਤੋਂ, ਉਹ ਮੁੰਡਾ ਮੇਰੇ ਪਿੰਡ ਦਾ ਸੀ ਜੀ ਜੋਬਨਪ੍ਰੀਤ ਸਿੰਘ, ਇੱਕ ਮੁੰਡਾ ਛੋਟੇ ਪਾਲੀ ਦਾ ਜੀ ਕਰਨਪ੍ਰੀਤ ਸਿੰਘ ਜੀ, ਇੱਕ ਮੁੰਡਾ ਅਣਪਛਾਤਾ ਜੀ। ਹਾਂਜੀ।
ਕਿਵੇਂ ਦੇਖਦੇ ਹੋ ਪੁਲਿਸ ਦੀ ਕਾਰਗੁਜ਼ਾਰੀ?
ਸਰ, ਬਹੁਤ ਵਧੀਆ ਕਾਰਵਾਈ ਕੀਤੀ ਹੈ ਸਰ ਨੇ, ਐਸਐਚਓ ਸਾਹਿਬ ਨੇ, ਤੇ ਇੱਕ ਘੰਟੇ ਦੇ ਵਿੱਚ ਚੱਕ ਲਈ ਜੀ ਉਹ। ਗੱਲਬਾਤ ਸਰ, ਮੈਂ ਤਾਂ ਦੁੱਧ ਪਾ ਕੇ ਜਾ ਰਿਹਾ ਸੀ ਵਾਪਸ, ਉਹਨਾਂ ਦੇ ਮੂੰਹ ਬੰਨੇ ਤੇ ਉਹਨਾਂ ਨੇ ਮੈਨੂੰ ਘੇਰ ਲਿਆ, ਖੋਹ ਕਰ ਲਈ ਜੀ ਮੇਰੇ ਤੋਂ ਉਹਨਾਂ ਨੇ।
ਤੁਹਾਡੇ ਕੀ ਕੀ ਮਾਰਿਆ ਸੀਗਾ?
ਮੇਰੇ ਇੱਕ ਤਾਂ ਖਾਪਰਾ ਮਾਰਿਆ ਜੀ ਆ ਉਰੇ ਜੀ, ਮੈਂ ਢੂਹੀ 'ਚ ਮਾਰਿਆ ਜੀ ਉਹਨਾਂ ਨੇ, ਮੇਰੇ ਕਿਰਪਾਨਾਂ ਪੁੱਠੀਆਂ ਮਾਰੀਆਂ ਜੀ। ਹਾਂਜੀ।
ਕਿੱਥੇ ਕਿੱਥੇ ਤੁਹਾਡੇ ਸੱਟਾਂ ਸੀਗੀਆਂ?
ਸਰ, ਇੱਕ ਤਾਂ ਉਰੇ ਆ ਜੀ, ਇੱਕ ਮੋਢੇ ਤੇ ਹੈ ਜੀ, ਆਹ ਢੂਹੀ 'ਚ ਨੇ ਜੀ ਪਿੱਛੇ।
ਸਾਨੂੰ ਦੁਪਹਿਰੇ ਇੱਕ ਇਨਫੋਰਮੇਸ਼ਨ ਆਈ ਸੀ ਵੀ ਬਾਜ਼ਾਰ ਦੇ ਵਿੱਚ ਜਿਹੜਾ ਹੈਗਾ ਸਰਪੰਚ ਹੈ, ਮੌਜੂਦਾ ਸਰਪੰਚ ਨੇ ਪਾਲੀਏ ਤੋਂ ਜਗਤਾਰ ਸਿੰਘ ਸਨ of Prem Singh, ਵੀ ਜਿਹੜਾ ਮੋਟਰਸਾਈਕਲ ਦੁੱਧ ਦਾ ਕੰਮ ਕਰਦਾ ਤੇ ਮੋਟਰਸਾਈਕਲ ਤੇ ਸੀਗਾ ਤੇ ਜਿਨ੍ਹਾਂ ਨੂੰ ਘੇਰ ਕੇ ਕੁਝ ਸ਼ਰਾਰਤੀ ਅਨਸਰਾਂ ਨੇ ਜਿਹੜਾ ਹੈਗਾ ਇਹਨਾਂ ਕੋਲੋਂ ਖੋਹ ਕੀਤੀ ਤੇ ਕੁੱਟਮਾਰ ਕੀਤੀ, ਜਿਨ੍ਹਾਂ ਨੂੰ ਅਸੀਂ ਜਦੋਂ ਸਾਨੂੰ ਇਤਲਾਹ ਮਿਲੀ ਤੇ ਇਮੀਡੀਏਟਲੀ ਜਿਹੜਾ ਸਾਨੂੰ ਪਤਾ ਲੱਗਿਆ ਵੀ ਦੋਸ਼ੀ ਕਿੱਥੋਂ ਦੇ ਨੇ, ਇਮੀਡੀਏਟਲੀ ਜਿਹੜਾ ਅਸੀਂ ਇੱਕ ਘੰਟੇ ਦੇ ਵਿੱਚ ਵਿੱਚ ਜਿਹੜਾ ਦੋਸ਼ੀ ਅਰੈਸਟ ਕਰ ਲਿਆ ਜੀ।
ਕਾਰਨ ਪਤਾ ਲੱਗਿਆ ਜੀ ਕੀ ਸੀ ਗੱਲ?
ਕਾਰਨ ਹਜੇ ਇਨਵੈਸਟੀਗੇਸ਼ਨ ਜਾਰੀ ਹੈ ਜੀ। ਹਜੇ ਬੰਦੇ ਅਰੈਸਟ ਕੀਤੇ ਨੇ, ਦੋ ਅਰੈਸਟ ਕੀਤੇ ਨੇ, ਹਜੇ ਇੱਕ ਐਕਸਪਾਊਂਡਰ ਹਜੇ ਤੇ ਉਹਦੇ ਤੇ ਵੀ ਰੇਡ ਕਰਾਂਗੇ।
ਪੁਲਿਸ ਵਾਲੇ ਪੈਸੇ ਕਿੰਨੇ ਕੁ ਸੀ?
ਹਜੇ ਜੋ ਦੱਸਣ ਦੇ ਮੁਤਾਬਕ 43,000 ਰੁਪਇਆ ਸਰਪੰਚ ਸਾਹਿਬ ਨੇ ਲਿਖਾਇਆ ਬਿਆਨਾਂ ਦੇ ਵਿੱਚ, ਉਹ ਹਜੇ ਆਪਾਂ ਜੋ ਅਗਲੀ ਕਾਰਵਾਈ ਇਨਵੈਸਟੀਗੇਸ਼ਨ ਉਹ ਦੇਖੋ ਚ ਰਿਕਵਰੀ ਕਰਾਵਾਂਗੇ।
ਪੁਲਿਸ ਨੂੰ ਵੀ ਜੇ ਕਾਫੀ ਵੱਡੀ ਚੁਣੌਤੀ ਸੀ, ਇਸ ਤਰ੍ਹਾਂ ਮਤਲਬ ਲੁੱਟ ਖੋਹ ਕਰਕੇ ਭੱਜ ਗਏ ਸੀ, ਫਿਰ ਕਿਸ ਤਰ੍ਹਾਂ ਮਤਲਬ ਗ੍ਰਿਫਤਾਰ ਕੀਤੇ ਗਏ, ਕਿੱਥੋਂ ਕੀਤੇ?
ਕੁਛ ਤਾਂ ਸਾਨੂੰ ਆਈਡੀਆ ਜਿਹੜਾ ਹੈਗਾ ਉੱਥੋਂ ਅਸੀਂ ਕਲੈਕਟਿਵਲੀ ਇਮੀਡੀਏਟਲੀ ਜਾ ਕੇ ਮੌਕੇ 'ਤੇ ਪਹੁੰਚੇ, ਉੱਥੋਂ ਕੈਮਰੇ ਸਾਰੇ ਚੈੱਕ ਕੀਤੇ, ਹਿਊਮਨ ਇੰਟੈਲੀਜੈਂਸ ਦਾ ਹੋਰ ਉੱਥੋਂ ਅਸੀਂ ਆਪਣੇ ਪਿੱਛੋਂ ਰਿਕਾਰਡ ਚੈੱਕ ਕੀਤਾ ਕਿੱਥੋਂ ਆਏ ਨੇ ਬੰਦੇ, ਕਿਵੇਂ ਕੀਤੇ ਨੇ। ਇਮੀਡੀਏਟਲੀ ਜਦੋਂ ਸਾਨੂੰ ਥੋੜ੍ਹਾ ਆਇਡੈਂਟੀਫਿਕੇਸ਼ਨ ਵੀ ਇਸ ਪਿੰਡ ਦੇ ਬੰਦੇ ਨੇ, ਇਹਦੇ ਨਾਲ ਇਹ ਅਸੀਂ ਇਮੀਡੀਏਟਲੀ ਉਦੋਂ ਪਿੰਡ ਗਏ, ਪਿੰਡ ਤੋਂ ਬਾਅਦ ਅਸੀਂ ਬੰਦੇ ਜਾ ਕੇ ਅੱਗੇ 25-30 ਕਿਲੋਮੀਟਰ ਦੇ ਅੰਦਰ ਜਾ ਕੇ ਮੋਟਰਸਾਈਕਲ ਤੋਂ ਅਮਲੋਹ ਸਾਈਡ ਤੋਂ ਅਰੈਸਟ ਕਰ ਲਏ।
ਕਿਹੜੇ ਕਿਹੜੇ ਵਿਅਕਤੀ ਸ਼ਾਮਲ ਨੇ?
ਇਹਦੇ 'ਚ ਤਿੰਨ ਵਿਅਕਤੀ ਸ਼ਾਮਲ ਨੇ, ਜੋਬਨ, ਇੱਕ ਜਗਜੀਤ ਹੈ, ਇੱਕ ਕਰਨ ਹੈ।
ਜਿਵੇਂ ਸਰਪੰਚ ਕਹਿੰਦਾ ਉਹਦੇ ਘਰ ਦੇ ਕੋਲ ਰਹਿੰਦਾ ਸੀ ਇੱਕ ਮੁੰਡਾ, ਪਤਾ ਲੱਗਿਆ ਕੋਈ ਰੰਜਿਸ਼ ਵਗੈਰਾ ਇਹਨਾਂ ਦੀ ਕੋਈ ਪੁਰਾਣੀ?
ਹਜੇ ਦੇਖੋ, this is part of the investigation ਹੈ ਜੀ। ਮੇਨ ਗੱਲ ਤਾਂ ਇਹ ਸੀ ਵੀ ਵਾਰਦਾਤ ਹੋਈ ਸੀ, ਸੱਟਾਂ ਵੱਜੀਆਂ ਨੇ ਉਹਨਾਂ ਦੇ। ਦੇਖੋ, ਡਾਕਟਰੀ ਜੋ ਵੀ ਹੈ, it might be ਹਜੇ ਮੇਰੇ ਕੋਲ ਐਮਐਲਆਰ ਨਹੀਂ ਪਹੁੰਚੀ। ਐਮਐਲਆਰ ਪਹੁੰਚਣ ਤੋਂ ਪਹਿਲਾਂ ਹੀ ਜਿਹੜਾ ਹੈਗਾ ਇਹ ਅਸੀਂ ਇਮੀਡੀਏਟਲੀ ਜਿਹੜਾ ਐਕਸ਼ਨ ਕਰਕੇ ਅਸੀਂ ਵਿਦਨ ਇੱਕ ਘੰਟੇ ਦੇ ਵਿੱਚ ਸਾਰੇ ਦੋਸ਼ੀ ਫੜ ਲਏ ਨੇ, ਦੋ ਦੋਸ਼ੀ ਫੜ ਲਏ ਨੇ।
ਕਿਹੜੀ ਧਾਰਾ ਦੇ ਤਹਿਤ ਜੀ ਹੁਣ ਇਹਨਾਂ ਤੇ ਕਾਰਵਾਈ?
ਇਹਦੇ 'ਚ ਅਸੀਂ 379 ਬੀ 324, 341, 148, 149 ਲਾਈ ਹੈ ਜੀ। 100 ਬਾਕੀ ਜਿਹੜਾ ਹੈਗਾ ਉਹ ਜਿਹੜਾ ਵਾਧਾ ਜੁਰਮ ਘਾਟਾ ਸੀ ਜੋ ਵੀ ਹੈ ਬਾਅਦ 'ਚ ਹੋਰ ਕਰ ਦਾਂਗੇ।
ਤੇ ਬਾਹਰ ਕਾਹਦੇ ਨਾਲ ਕੀਤਾ ਕੁਛ ਪਤਾ?
ਇਹਨਾਂ ਕੋਲੋਂ ਫਿਲਹਾਲ ਜਿਹੜਾ ਅਸੀਂ ਜਿਹੜਾ ਹੈ ਇਹਨਾਂ ਦੇ ਬੈਗ ਦੇ ਵਿੱਚ ਇੱਕ ਕਾਪਾ ਰਿਕਵਰ ਕੀਤਾ। ਇੱਕ ਕਾਪਾ ਸੀ ਜੋ ਇਹਨਾਂ ਦੇ ਕਾਪੇ ਦੇ ਨਾਲ ਤੇ ਡਾਂਗਾਂ ਨਾਲ ਇਹਨਾਂ ਨੇ ਵਾਰ ਕੀਤਾ ਉਸ।
ਇਹ ਨਸ਼ੇੜੀ ਟਾਈਪ ਦੇ ਨੇ ਬੰਦੇ ਜੀ?
ਦੇਖੋ ਜੀ, ਹਜੇ ਇਹਨਾਂ ਦਾ ਡੋਪ ਟੈਸਟ ਵੀ ਕਰਾਵਾਂਗੇ, ਸਾਰਾ ਚੈੱਕ ਕਰਾਂਗੇ ਵੀ ਕੀ ਨਸ਼ੇੜੀ ਨੇ ਕੀ ਨੇ ਜੀ।